ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਜਿਹੜੀਆਂ ਭੈਣਾਂ ਪੁੱਛਦੀਆਂ ਨਾ ਵੀ ਤੁਸੀਂ ਜਿਹੜੇ ਹਿਸਾਬ ਨਾਲ ਕਹਿੰਦੇ ਵੀ ਤੁਸੀਂ ਦੱਸਦੇ ਹੋ ਵੀ ਤੁਸੀਂ ਇੰਨੀਆਂ ਬਿਮਾਰੀਆਂ ਝੱਲੀਆਂ, ਵੀ ਬਹੁਤ ਜ਼ਿਆਦਾ, ਵੀ ਤੁਸੀਂ ਜਮਾਂ ਵੀ ਡੇਂਜਰ ਤੋਂ ਡੇਂਜਰ ਬਿਮਾਰੀ ਝੱਲੀ ਆ, ਵੀ ਤੁਹਾਡੀ ਸਿਹਤ ਵੀ ਠੀਕ ਹੈ ਅਤੇ ਤੁਹਾਡਾ ਚਿਹਰਾ ਵੀ ਕਹਿੰਦੇ ਸਾਫ਼ ਆ, ਵੀ ਕੋਈ ਤੁਹਾਡੇ ਅੱਖਾਂ ਕੋਲੋਂ ਕਾਲਾਪਣ ਨਹੀਂ ਹੈਗਾ। ਬਹੁਤੀਆਂ ਦੇ ਮੈਸੇਜ ਆਏ ਅਤੇ ਇੱਕ ਭੈਣ ਨੇ ਫੋਨ ਕੀਤਾ ਵੀ ਪਲੀਜ਼ ਇੱਕ ਵੀਡੀਓ ਬਣਾ ਕੇ ਪਾਓ। ਕਹਿੰਦੇ ਵੀ ਤੁਸੀਂ ਇੰਨੇ ਬਿਮਾਰ ਹੋ ਕੇ ਵੀ ਠੀਕ ਲੱਗ ਰਹੇ ਹੋ, ਵੀ ਅਸੀਂ ਸਾਡਾ ਵੀ ਵੱਧ ਤੋਂ ਵੱਧ ਸਿਰ ਦੁਖਦਾ ਹੈ ਨਾ, ਅਤੇ ਹੋਰ ਕੋਈ ਪ੍ਰੋਬਲਮ ਨਹੀਂ, ਵੀ ਅਸੀਂ ਇੱਦਾਂ ਦੇ ਕਿਉਂ ਲੱਗਦੇ ਹਾਂ, ਵੀ ਅੱਖਾਂ ਕੋਲੇ ਕਾਲੇ ਛਾਈਆਂ ਪੈ ਜਾਂਦੀਆਂ ਹੈ ਨਾ। ਅਤੇ ਚਲੋ ਮੈਂ ਸੋਚਿਆ, ਮੈਂ ਕਿਹਾ ਮੈਂ ਤੁਹਾਨੂੰ ਨਾਲ ਥੋੜ੍ਹੀ ਜਿਹੀ ਛੋਟੀ ਜਿਹੀ ਵੀਡੀਓ ਬਣਾ ਕੇ ਸ਼ੇਅਰ ਕਰਦੇ ਹਾਂ, ਵੀ ਮੇਰਾ ਦੱਸਿਆ ਵੀ ਮੈਂ ਇਹ ਚੀਜ਼ਾਂ ਦੀ ਸੰਭਾਲ ਕਿਵੇਂ ਰੱਖਦੀ ਹਾਂ, ਹੈ ਨਾ। ਕੱਲ੍ਹ ਤਾਂ ਮੈਂ ਤੁਹਾਨੂੰ ਵੀਡੀਓ ਪਾਈ ਸੀ ਖਾਣ ਪੀਣ ਦੀ, ਵੀ ਖਾਣ ਪੀਣ 'ਤੇ ਵੀ ਡਿਪੈਂਡ ਬਹੁਤ ਕਰਦਾ। ਕੋਈ ਇਹ ਨਹੀਂ ਹੈਗਾ ਵੀ ਆਪਾਂ ਜਾ ਕੇ ਮਹਿੰਗੇ ਤੋਂ ਮਹਿੰਗਾ ਫੇਸ਼ੀਅਲ ਕਰਵਾ ਲਾਂਗੇ, ਹੈ ਨਾ, ਜਾਂ ਕੋਈ ਮੰਤਰ ਨਹੀਂ ਹੁੰਦਾ ਵੀ ਤੁਸੀਂ ਇੱਕ ਬਣਾ ਕੇ ਚੀਜ਼ ਲਾ ਲਈ ਅਤੇ ਤੁਸੀਂ ਚਿੱਟੇ ਹੋ ਜਾਓਗੇ ਜਾਂ ਨਹੀਂ, ਇਹੋ ਜਿਹਾ ਕੁਛ ਨਹੀਂ ਹੁੰਦਾ ਵੀਰੇ। ਗੱਲਾਂ ਦੋਨੇ ਹੀ ਹੁੰਦੀਆਂ, ਖਾਣ ਪੀਣ ਦਾ ਵੀ ਧਿਆਨ ਰੱਖਣਾ ਪੈਂਦਾ ਅਤੇ ਥੋੜ੍ਹੀ ਜਿਹੀ ਆਪਣੇ ਆਪ ਦੀ ਕੇਅਰ ਵੀ ਕਰਨੀ ਪੈਂਦੀ ਹੈ। ਗੱਲਾਂ ਦੋਨੇ ਆ ਜਾਂਦੀਆਂ। ਕੋਈ ਵੀ ਐਸਾ ਦੁਨੀਆ 'ਤੇ ਜਾਦੂ ਨਹੀਂ ਹੈਗਾ ਵੀ ਤੁਹਾਡਾ ਰੰਗ ਚਿੱਟਾ ਕਰ ਦੂਗਾ, ਠੀਕ ਹੈ। ਮੰਨਿਆ ਤੁਸੀਂ ਕੋਈ ਫੇਸ਼ੀਅਲ ਕਰਾ ਲੈਂਦੇ ਹੋ, ਉਹ 'ਚ ਪ੍ਰੋਡਕਟ ਇਹੋ ਜਿਹੇ ਹੁੰਦੇ ਆ ਵੀ ਤੁਹਾਨੂੰ ਪੰਜ ਸੱਤ ਦਿਨਾਂ ਦੇ ਲਈ ਗੋਰਾ ਬਣਾ ਦਿੰਦੇ ਆ ਅਤੇ ਤੁਸੀਂ ਚਮਕ ਜਿਹੀ ਆ ਜਾਂਦੀ ਹੈ, ਠੀਕ ਹੈ। ਚਮਕ ਤਾਂ ਤੁਸੀਂ ਦੇਸੀ ਘਿਓ ਨਾਲ ਮਸਾਜ ਕਰ ਲਓ ਤਾਂ ਵੀ ਆ ਜਾਂਦੀ ਹੈ, ਠੀਕ ਹੈ। ਸੋ ਮੈਂ ਤਾਂ ਕਿਤੇ ਵੀਰੇ ਫੇਸ਼ੀ ਫੂਸ਼ੀਅਲ ਨਹੀਂ ਕਰਾਏ ਕਦੇ। ਸ਼ੌਂਕ ਨੂੰ ਵੀ ਸਹੁੰ ਭੰਨਣ ਦੇ ਲਈ ਤਾਂ ਆਪਾਂ ਇੱਕ ਦੋ ਵਾਰ ਜ਼ਰੂਰ ਗਏ ਹੋਵਾਂਗੇ, ਕਿਉਂਕਿ ਐਂ ਜਿਹਾ ਲੱਗਦਾ ਵੀ ਆਪਾਂ ਵੀ ਦੇਖੀਏ ਫੇਸ਼ੀਅਲ ਕਿੱਦਾਂ ਕਰਦੇ ਆ, ਕਿਵੇਂ ਕੁਛ ਹੁੰਦਾ, ਕਿਵੇਂ ਲੋਕ ਕਰਾਉਂਦੇ ਆ, ਹੈ ਨਾ। ਪਰ ਵੀਰੇ ਇੰਨਾ ਖਰਚਾ ਚੱਕਣ ਦੀ ਔਕਾਤ ਹੀ ਨਹੀਂ ਹੁੰਦੀ ਗੀ, ਹੈ ਨਾ, ਵੀ ਹਜ਼ਾਰ ਰੁਪਇਆ ਕਿੱਥੋਂ ਲਾਊ ਬੰਦਾ, ਹੈ ਨਾ। ਅਤੇ ਜਿਹੜਾ ਖਾਸ ਕਰਕੇ ਮੇਰੇ ਗੱਲ ਤਾਂ ਕਬੀਲਦਾਰੀ ਆ, ਕਬੀਲਦਾਰ ਬੰਦੇ ਤੋਂ ਤਾਂ ਪੈਸਾ ਲੱਗਦਾ ਨਹੀਂ ਹੁੰਦਾ ਵੀਰੇ। ਇਹੋ ਜਿਹੇ ਮਸਤ ਬੰਦਾ ਚੱਲ ਪੈਸੇ ਲਾ ਲੈਂਦਾ, ਠੀਕ ਆ। ਹੁਣ ਜਿਹੜੀਆਂ ਭੈਣਾਂ ਜਾਂ ਵੀਰ ਕਬੀਲਦਾਰੀ 'ਚ, ਉਹਨਾਂ ਨੂੰ ਪਤਾ ਹੀ ਆ ਵੀ ਕਬੀਲਦਾਰਾਂ ਦੇ ਸ਼ੌਂਕ ਕਿੰਨੇ ਕੁ ਪੂਰੇ ਹੁੰਦੇ ਆ। ਉਹ ਤਾਂ ਜਾਨੀ ਜਾਣ ਨੇ, ਉਹਨਾਂ ਦੇ ਸ਼ੌਂਕ ਤਾਂ ਢਿੱਡ 'ਚ ਹੀ ਰਹਿ ਜਾਂਦੇ ਆ ਵਿਚਾਰਿਆਂ ਦੇ। ਕਦੇ ਉਹ ਬੱਚਿਆਂ ਲਈ ਸਮਝੌਤੇ ਕਰ ਲੈਂਦੇ ਆ, ਕਦੇ ਪਰਿਵਾਰ ਲਈ, ਕਦੇ ਮਾਂ ਪਿਓ ਲਈ। ਕਈ ਵਾਰੀ ਉਹ ਵਿਚਾਰੇ ਲੋਕਾਂ ਲਈ ਵੀ ਸਮਝੌਤਾ ਕਰ ਜਾਂਦੇ ਵੀ ਚੱਲ ਆਪਾਂ ਆਹ ਬੰਦੇ ਦੀ ਹੈਲਪ ਕਰ ਦਿੰਦੇ ਯਾਰ, ਕੀ ਗੱਲ ਆ, ਹੈ ਨਾ, ਕੀ ਕਰਨਾ। ਕਿਉਂਕਿ ਜਿਹੜੇ ਪਰਮਾਤਮਾ ਦੇ ਲੜ ਲੱਗ ਜਾਂਦੇ, ਉਹ ਐਂ ਕਹਿੰਦੇ ਵੀ ਛੱਡ ਖਹਿੜਾ, ਕੀ ਆਪਾਂ ਕਿਸੇ ਨੂੰ ਆਪਦੀ ਬਣ ਕੇ ਦਿਖਾਉਣਾ। ਮੇਰੇ ਕੋਲ ਤਾਂ ਵੀਰੇ ਸਿੰਪਲ ਅਤੇ ਸਸਤੇ ਤਰੀਕੇ ਆ ਪਤਲਾ ਹੋਣ ਦੇ, ਅਤੇ ਬਸ ਖਾਣ ਪੀਣ 'ਤੇ ਧਿਆਨ ਰੱਖਣਾ, ਕੋਈ ਦਵਾਈ ਨਹੀਂ, ਕੋਈ ਮੈਡੀਸਨ ਨਹੀਂ, ਠੀਕ ਆ। ਤੁਹਾਡੀ ਪ ਜਿਹੜੀ ਪਰਸਨੈਲਿਟੀ ਹੁੰਦੀ ਹੈ, ਤੁਸੀਂ ਸੋਹਣੇ ਲੱਗਦੇ ਹੋ, ਉਹ ਚੀਜ਼ ਤੁਹਾਡੀ ਮੈਟਰ ਕਰਦੀ ਹੈ, ਹੋਰ ਕੋਈ ਚੀਜ਼ ਮੈਟਰ ਨਹੀਂ ਕਰਦੀ। ਹੁਣ ਤੁਸੀਂ ਦੇਖੋ, ਕਹੋਗੇ ਵੀ ਵੱਡੀ ਸਿਆਣੀ ਬਣੀ ਬੈਠੀ ਹੈ। ਮੈਂ ਸਿਆਣੀ ਨਹੀਂ ਬਣਦੀ ਵੀਰੇ, ਮੈਂ ਜਿਹੜੀਆਂ ਚੀਜ਼ਾਂ ਫੇਸ ਕਰਦੀ ਹਾਂ ਮੈਂ ਉਹੀ ਦੱਸਦੀ ਹੁੰਦੀ ਹਾਂ। ਵੀ ਗੱਪ ਸ਼ੱਪ ਮੈਂ ਹੁਣ ਤੁਹਾਡੇ ਕੋਲੇ ਮਾਰੀ ਜਾਵਾਂ, ਤੁਸੀਂ ਐਂ ਕਰ ਲਓ, ਬਾਹ ਕਰ ਲਓ, ਨਹੀਂ। ਪੈਸਾ ਪੂਸਾ ਮੈਂ ਕਦੇ ਨਹੀਂ ਲਾਇਆ ਪਤਲੇ ਹੋਣ ਲਈ ਅਤੇ ਜਾਂ ਸੁੰਦਰ ਵੀ ਸੋਹਣਾ ਦਿਖਣ ਲਈ। ਸੋਹਣੇ ਤਾਂ ਚੱਲ ਠੀਕ ਆ ਵੀ ਰੱਬ ਬਣਾਉਂਦਾ ਆਪਾਂ ਨੂੰ, ਵੀ ਜਿੱਦਾਂ ਦੇ ਆਪਣੇ ਨੈਣ ਨਕਸ਼ੇ ਹੁੰਦੇ ਆ ਜਾਂ ਕੁਛ ਵੀ, ਉਹ ਨੇਚਰਲੀ ਪਰਮਾਤਮਾ ਹੀ ਬਣਾ ਕੇ ਭੇਜਦਾ, ਵੀ ਆਪਾਂ ਉਦੋਂ ਸੋਹਣੇ ਲੱਗ ਨਹੀਂ ਸਕਦੇ, ਕਿਉਂਕਿ ਠੀਕ ਆ ਵੀ ਆਪਾਂ ਦੁਨੀਆ ਦੇ ਹਿਸਾਬ ਨਾਲ ਚੱਲਦੇ ਹਾਂ, ਪਰ ਆਪਾਂ ਸੋਹਣੇ ਤਾਂ ਰੱਬ ਨੇ ਬਣਾਏ ਹੁੰਦੇ ਹਾਂ। ਆਪਣਾ ਇੱਕ ਤਾਂ ਦਿਲ ਸੋਹਣਾ ਹੋਣਾ ਚਾਹੀਦਾ, ਆਪਣੀ ਸੋਚ ਸੋਹਣੀ ਹੋਣੀ ਚਾਹੀਦੀ ਹੈ ਅਤੇ ਫਿਰ ਆਪਣੇ ਵਰਗਾ ਸੋਹਣਾ ਕੌਣ ਹੈ? ਸੋ ਇਹਨਾਂ ਚੱਕਰਾਂ 'ਚ ਨਾ ਪਿਆ ਕਰੋ, ਫਲਾਨਾ ਬਾਹਲਾ ਸੋਹਣਾ, ਫਲਾਨਾ ਬਾਹਲਾ ਚਿੱਟਾ। ਠੀਕ ਹੈ, ਆਪਣੀ ਕੇਅਰ ਕਰੋ, ਸਫਾਈ ਰੱਖੋ, ਜ਼ਰੂਰੀ ਹੈ ਵੀ ਬੰਦਾ ਬੈਠਦਾ ਉੱਠਦਾ ਤਾਂ ਸੋਹਣਾ ਲੱਗੇ, ਹੈ ਨਾ। ਪਰ ਜਿਹੜੀ ਪਰਮਾਤਮਾ ਨੇ ਤੁਹਾਨੂੰ ਬਿਊਟੀ ਦਿੰਦੀ ਦਿੱਤੀ ਹੁੰਦੀ ਹੈ ਨਾ, ਉਹ ਕਮਾਲ ਹੀ ਹੁੰਦੀ ਹੈ, ਕਿਉਂਕਿ ਨੈਣ ਨਕਸ਼ ਤੁਹਾਡੇ ਰੱਬ ਬਣਾਉਂਦਾ, ਆਪਣੇ ਤਾਂ ਸਾਰੇ ਨਹੀਂ ਨੈਣ ਨਕਸ਼ ਬਣਾਉਣੇ। ਠੀਕ ਹੈ ਜੀ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਆਪਣੀ ਜਿਹੜੀ ਪਰਸਨੈਲਿਟੀ ਆ ਉਹਨੂੰ ਥੋੜ੍ਹਾ ਜਿਹਾ ਵਧੀਆ ਬਣਾ ਕੇ ਕਿਵੇਂ ਰੱਖ ਸਕਦੇ ਹੋ ਅਤੇ ਕਿਵੇਂ ਤੁਸੀਂ ਵੀ ਆਪਦੇ ਘਰ ਦੇ ਵਿੱਚ ਹੀ। ਦੇਖੋ ਜੀ, ਮੈਂ ਤਾਂ ਬਿਮਾਰ ਹਾਂ, ਤੁਹਾਨੂੰ ਐਡਵਾਈਸ ਦੇ ਦੂੰਗੀ। ਦੀਪ ਟੈਂਕੀ ਬੰਦ ਕਰੇ ਬੇਟੇ। ਅਤੇ ਤੁਹਾਨੂੰ ਐਡਵਾਈਸ ਦੇ ਦਿੰਦੀ ਹਾਂ। ਮੇਰਾ ਤਾਂ ਦੇਖੋ ਵੀਰੇ, ਜਿਹੜਾ ਬੰਦਾ ਬਿਮਾਰੀਆਂ ਨਾਲ ਬਾਹਲਾ ਲੜਿਆ ਹੋਵੇ, ਉਹਨੇ ਖਾਧੀ ਹੁੰਦੀ ਆ ਮੈਡੀਸਨ ਬਾਹਲੀ, ਉਹ ਬਾਹਰ ਅੰਦਰ ਤਾਂ ਜੱਚ ਕੇ ਜਾਂਦਾ ਪੂਰਾ, ਹੈ ਨਾ, ਅਤੇ ਘਰੇ ਤਾਂ ਫਿਰ ਮੇਰੇ ਵਰਗਾ ਪਾਟੇ ਕੱਪੜੇ ਪਾ ਕੇ ਰੱਖਦਾ, ਹੈ ਨਾ, ਵੀ ਹੌਲੇ ਤੋਂ ਹੌਲੇ। ਦੇਖੋ ਆਪਾਂ ਤੋਂ ਸ਼ੋਅ ਆਫ ਜਿਹਾ ਨਹੀਂ ਹੁੰਦਾ। ਤੁਸੀਂ ਮੇਰੀਆਂ ਵੀਡੀਓ ਦੇਖਦੇ ਹੀ ਰਹਿੰਦੇ ਹੋ, ਮੇਰੇ ਕਿੱਡੇ ਕੁ ਚੰਗੇ ਕੱਪੜੇ ਹੁੰਦੇ ਆ ਘਰੇ। ਘਰੇ ਨਹੀਂ ਵੀਰੇ ਮੈਂ ਕਦੇ ਇਸ ਤਰ੍ਹਾਂ, ਮੈਂ ਬਾਹਰ ਅੰਦਰ ਜਾਵਾਂ ਤਾਂ ਜ਼ਰੂਰ ਹੈ ਵੀ ਬੇਟਾ ਵਕੀਲ ਹੈ, ਬੇਟੀ ਜੋਬ ਕਰਦੀ ਹੈ, ਉਹ ਟੋਕ ਦਿੰਦੇ ਆ ਵੀ ਮੰਮੀ ਤੂੰ ਥੋੜ੍ਹਾ ਜਿਹਾ ਤਾਂ ਬਣਿਆ ਕਰ, ਵੀ ਤੂੰ ਆਪਣੇ ਆਪ, ਤੂੰ ਕਿਹੜਾ ਲੋਕਾਂ ਲਈ। ਹਾਂ, ਇੱਕ ਮੇਰਾ ਇੱਕ ਮੇਰੀ ਗੱਲ ਲੜ ਬੰਨ੍ਹ ਲਿਓ, ਜਦੋਂ ਵੀ ਤੁਸੀਂ ਸਜਣਾ ਆਪਣੇ ਆਪ ਲਈ ਸਜਣਾ, ਲੋਕਾਂ ਲਈ ਨਹੀਂ ਸਜਣਾ। ਤੁਸੀਂ ਆਪਣੇ ਆਪ ਨੂੰ ਸ਼ੀਸ਼ੇ 'ਚ ਖੜ੍ਹ ਕੇ ਦੇਖ ਲਿਆ ਕਰੋ ਵੀ ਮੈਂ ਸੋਹਣਾ ਲੱਗ ਰਿਹਾ। ਲੋਕਾਂ ਲਈ ਤਾਂ ਕਦੇ ਸੋਚਿਓ ਨਾ ਵੀ ਮੈਂ ਸੋਹਣਾ ਲੱਗੂ, ਠੀਕ ਹੈ। ਕੁਛ ਲੋਕ ਹੋਣਗੇ ਤੁਹਾਡੇ ਸੋਹਣੇ ਹੋਣ 'ਤੇ ਖੁਸ਼ ਹੋਣਗੇ ਵੀ ਇਹ ਬੰਦਾ ਸੋਹਣਾ ਲੱਗ ਰਿਹਾ। ਕੁਛ ਲੋਕ ਤੁਹਾਨੂੰ ਸਾੜਨ ਦੇ ਮਾਰੇ ਐਂ ਕਹਿ ਦੇਣਗੇ ਵੀ ਤੇਰੇ ਤਾਂ ਚੀਜ਼ ਜੱਚਦੀ ਹੋਈ ਨਹੀਂ, ਚਾਹੇ ਉਹ ਤੁਹਾਡੀ ਚੀਜ਼ ਬਹੁਤ ਜੱਚਦੀ ਹੋਵੇ, ਤੁਹਾਨੂੰ ਚੰਗੀ ਲੱਗਣੀ ਚਾਹੀਦੀ ਹੈ, ਠੀਕ ਹੈ। ਲੋਕ ਦਿਖਾਵਾ।
ਇਹ ਮਤਲਬ ਪੋਜ਼ਿਟਿਵ, ਜਿਹੜੇ ਲੋਕ ਤੁਹਾਨੂੰ ਪੋਜ਼ਿਟਿਵ ਕਹਿੰਦੇ ਨਾ, ਉਹਨਾਂ ਦੀ ਸੁਣਿਆ ਕਰੋ, ਨੈਗੇਟਿਵਿਟੀ ਨੂੰ ਘੱਟ ਘੱਟ ਜਾਇਆ ਕਰੋ।
ਦੀਪੂ ਦਾ ਕਹਿਣ ਦਾ ਮਤਲਬ ਹੈ ਵੀ ਜਿਹੜੇ ਲੋਕ ਤੁਹਾਨੂੰ ਸਲਾਹੁੰਦੇ ਆ, ਚੰਗਾ ਸਮਝਦੇ ਆ, ਤੁਸੀਂ ਉਹਨਾਂ ਦੀ ਪ੍ਰਸ਼ੰਸਾ ਹੀ ਸੁਣਿਆ ਕਰੋ। ਜਿਹੜੇ ਲੋਕਾਂ ਨੇ ਤੁਹਾਨੂੰ ਟੋਕਣਾ ਵੀ ਉਹਨਾਂ ਦੀ ਤੁਸੀਂ ਸੁਣਿਆ ਹੀ ਨਾ ਕਰੋ। ਉਹਦਾ ਸਹੀ ਉਹਦੀ ਗੱਲ ਵੀ ਫਿਰ ਆਪਣਾ ਖੂਨ ਮੱਚਦਾ ਵੀ ਫਲਾਣੇ ਬੰਦੇ ਨੇ ਮੈਨੂੰ ਐਂ ਕਿਹਾ, ਹੈ ਨਾ। ਸੋ ਮੈਂ ਤਾਂ ਵੀਰੇ ਇਹਨਾਂ ਗੱਲਾਂ 'ਚ ਆਉਂਦੀ ਨਹੀਂ। ਆਪਾਂ ਤਾਂ ਆਪਣੀ ਸੁੰਦਰਤਾ ਆਪਦੇ ਲਈ ਹੁੰਦੀ ਹੈ। ਆਪਾਂ ਕਹਿੰਦੇ ਵੀ ਪਰਮਾਤਮਾ ਨੇ ਆਪਣਾ ਦਿਲ ਸੋਹਣਾ ਬਣਾਇਆ, ਸੋਚ ਸੋਹਣੀ ਬਣਾਈ ਹੈ, ਹੋਰ ਲੈਣਾ ਕੀ ਹੈ? ਜੱਗ ਤਾਂ ਜਿੱਤ ਨਹੀਂ ਸਕਿਆ ਕੋਈ। ਮੈਨੂੰ ਦੱਸ ਦਿਓ ਵੀ ਇੱਥੇ ਕਿਹੜਾ ਬੰਦਾ ਜਿਹੜਾ ਜੱਗ ਜਿੱਤ ਕੇ ਗਿਆ? ਕਿਸੇ ਨੇ ਨਹੀਂ ਜਿੱਤਿਆ, ਠੀਕ ਹੈ। ਪਰਮਾਤਮਾ ਨੇ ਜੈਸੀ ਆਪਣੀ ਹਾਂ ਸ਼ਕਲ ਬਣਾਈ ਹੈ, ਰਹਿਣੀ ਤਾਂ ਉਸੀ ਹੋਈ ਹੈ, ਪਰ ਠੀਕ ਹੈ, ਪਰਸਨੈਲਿਟੀ ਮੈਟਰ ਕਰਦੀ ਹੈ, ਤੁਹਾਡਾ ਬੋਲਣਾ ਮੈਟਰ ਕਰਦਾ ਅਤੇ ਤੁਹਾਡਾ ਸੋਹਣਾ ਅਤੇ ਸਫਾਈ ਵਾਲਾ। ਸਫਾਈ ਤਾਂ ਜ਼ਰੂਰੀ ਹੈ, ਬਿਨਾਂ ਬਿਨਾਂ ਸਫਾਈ ਦਾ ਅਗਲਾ ਤੁਹਾਡੇ ਬਣੀ ਨੱਕ ਹੀ ਚੱਕੀ ਜਾਂਦਾ। ਅਗਲਾ ਕਹਿੰਦਾ ਕਿ ਨਹੁੰ ਦੇਖੋ, ਨਹੁੰ ਨਹੀਂ ਕੱਟੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਇਹ ਨਹੁੰ ਨੂੰ ਕੱਟ ਕੇ ਰੱਖਿਆ ਕਰੋ। ਕੀ ਲੈਣਾ ਤੁਸੀਂ ਨਹੁੰ ਵਧਾ ਕੇ, ਠੀਕ ਹੈ? ਕਿਉਂਕਿ ਇਹਨਾਂ ਦੇ ਵਿੱਚ ਆਪਾਂ ਤੋਂ ਇੰਨੀ ਕੇਅਰ ਮੇਰੇ ਤੋਂ ਹੁੰਦੀ ਨਹੀਂ ਵੀਰੇ। ਜਿਹੜੇ ਕਰ ਲੈਂਦੇ ਕਰ ਲੈਂਦੇ ਨੇ। ਆਹ ਦੇਖੋ, ਮੈਂ ਤਾਂ ਨਹੁੰ ਆਪਦੇ ਕੱਟ ਕੇ ਰੱਖਦੀ ਹਾਂ ਵੀ ਮੈਥੋਂ ਸਫਾਈ ਨਹੀਂ ਹੁੰਦੀ ਆਪਦੇ ਨਹੁੰਆਂ ਦੀ। ਮੈਨੂੰ ਤਾਂ ਅਲਕਤ ਆਉਂਦੀ ਹੈ ਜੇ ਮਾੜਾ ਜਿਹਾ ਐਂ ਲੱਗੇ ਵੀ ਨਹੁੰ ਕਾਲਾ ਲੱਗੀ ਜਾਂਦਾ, ਠੀਕ ਆ ਨਾ। ਮੈਂ ਕਦੇ ਪੈਰਾਂ ਦੇ ਨਹੁੰ ਵਧਾਏ ਆ, ਨਾ ਹੱਥਾਂ ਦੇ ਵੀ। ਇਹ ਚੀਜ਼ਾਂ ਮੈਨੂੰ ਪਸੰਦ ਨਹੀਂ ਵੀ ਮੈਂ ਤਾਂ ਮੈਥੋਂ ਸਫਾਈ ਨਹੀਂ ਰਹਿੰਦੀ, ਕਿਉਂਕਿ ਇਹ ਚੌਵੀ ਘੰਟੇ ਖਾਣਾ ਬਣਾਉਂਦੇ ਆ, ਇਹਨਾਂ ਦੀ ਸਫਾਈ ਵੀ ਜ਼ਰੂਰੀ ਹੈ, ਠੀਕ ਹੈ। ਅਤੇ ਬਾਕੀ ਆ ਗਈ ਗੱਲ ਵੀਰੇ ਵੀ ਸੁੰਦਰ ਦੇਖਣ ਲਈ ਸੁੰਦਰ ਦੇਖਣ ਲਈ ਇੱਕ ਤਾਂ ਜਦੋਂ ਤੁਸੀਂ ਬਾਹਰ ਅੰਦਰ ਜਾਂਦੇ ਹੋ, ਕੱਪੜਾ ਉਹ ਪਾਇਆ ਕਰੋ।
ਹੋਲਡ ਕਰੀ ਮੰਮੀ ਇੱਕ ਮਿੰਟ। ਮੰਮੀ, ਹੋਲਡ ਕਰੀ, ਮੈਂ ਜੂਸਰ ਚਲਾਉਣਾ ਇੱਕ ਮਿੰਟ, ਵੀਡੀਓ ਕਲੋਜ਼ ਕਰ ਲਓ।
ਹਾਂਜੀ।
ਇੱਕ ਤਾਂ ਨਾ ਵੀਰੇ ਕੱਪੜਾ ਤੁਸੀਂ ਉਹ ਪਾਇਆ ਕਰੋ, ਆਪਣੇ ਆਪ ਨੂੰ ਸ਼ੀਸ਼ੇ 'ਚ ਪਤਾ ਲੱਗ ਜਾਂਦਾ, ਕਿਸੇ ਦੀ ਰਾਏ ਲੈਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਵੀ ਆਹ ਕੱਪੜਾ ਆਪਣੇ ਜੱਚਦਾ। ਜੇ ਤੁਹਾਨੂੰ ਖੁਦ ਨੂੰ ਕੱਪੜਾ ਜੱਚਦਾ ਨਾ ਆਪਦੇ ਪਾਇਆ, ਤਾਂ ਉਹ ਦੂਜਿਆਂ ਨੂੰ ਵੀ ਜਚੂਗਾ। ਪਹਿਲੀ ਗੱਲ ਦੂਜਿਆਂ ਦੀ ਤੁਸੀਂ ਸੋਚੋ ਨਾ, ਤੁਹਾਡੇ ਆਪਣੇ ਮੈਨੂੰ ਪਤਾ ਲੱਗ ਜਾਂਦਾ ਵੀ ਆਹ ਰੰਗ ਮੇਰੇ ਜੱਚਦਾ ਕਿ ਜੱਚਦਾ ਨਹੀਂ। ਮੈਨੂੰ ਖੁਦ ਨੂੰ ਹੀ ਪਤਾ ਲੱਗ ਜਾਂਦਾ ਵੀ ਇਸ ਰੰਗ 'ਚ ਮੈਂ ਕਾਲੀ ਲੱਗ ਰਹੀ ਹਾਂ, ਇਹਦੇ ਵਿੱਚ ਮੈਂ ਕਿੱਦਾਂ, ਮੈਨੂੰ ਖੁਦ ਨੂੰ ਹੀ ਪਤਾ ਲੱਗ ਜਾਂਦਾ। ਪਰ ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ ਵੀ ਮੈਂ ਕਦੇ ਕਿਸੇ ਦੀ ਰਾਏ ਨਾਲ ਕੱਪੜੇ ਨਹੀਂ ਪਾਏ, ਮੈਂ ਆਪਣੇ ਆਪ ਦੀ ਰਾਏ ਨਾਲ ਪਾਉਣੀ ਹੈ। ਅਤੇ ਸਾਡੇ ਘਰ 'ਚ ਸਾਰਿਆਂ ਨੂੰ ਪਤਾ ਵੀ ਇਹ ਆਪਦੀ ਮਰਜ਼ੀ ਨਾਲ ਪਾਉਂਦੀ ਹੈ, ਨਾ ਮੈਨੂੰ ਦੀਪੂ ਟੋਕੇ ਨਾ ਮੈਨੂੰ ਬੇਟੀ ਟੋਕੇ, ਉਹਨਾਂ ਨੂੰ ਪਤਾ ਹੁੰਦਾ। ਬਾਕੀ ਕਿਰਪਾ ਗੁਰੂ ਮਹਾਰਾਜ ਦੀ ਵੀ ਮੇਰੀ ਚੋਇਸ ਦੋਨੇ ਬੱਚੇ ਪਸੰਦ ਕਰਦੇ ਆ। ਦੋਨੇ ਬੱਚੇ ਕੀ, ਹੁਣ ਤਾਂ ਤੁਸੀਂ ਵੀ ਪਸੰਦ ਕਰਦੇ ਹੋ ਮੇਰੀ ਖਰੀਦ 'ਤੇ, ਵੀ ਤੁਸੀਂ ਬਹੁਤ ਮੈਨੂੰ ਮੈਸੇਜ ਫੋਨ ਆਉਂਦੇ ਵੀ ਤੁਹਾਡੇ ਕੱਪੜੇ ਬਹੁਤ ਸੋਹਣੇ ਹੁੰਦੇ ਆ। ਮੈਂ ਖੁਸ਼ ਹੁੰਦੀ ਹਾਂ ਇਹ ਚੀਜ਼ ਨੂੰ ਦੇਖ ਕੇ। ਮੈਂ ਕੱਪੜਾ ਆਪਦੇ ਪਾ ਕੇ ਜੇ ਮੇਰਾ ਰੰਗ ਕਾਲਾ ਲੱਗਿਆ, ਮੈਨੂੰ ਪਤਾ ਲੱਗ ਜਾਂਦਾ ਵੀ ਆਹ ਕੱਪੜੇ 'ਚ ਮੇਰਾ ਰੰਗ ਬਹੁਤ ਕਾਲਾ ਲੱਗ ਰਿਹਾ। ਅਤੇ ਕੱਪੜਾ ਵੀਰੇ ਉਹ ਪਾਓ ਜਿਹੜਾ ਤੁਹਾਨੂੰ ਖੁਦ ਨੂੰ ਜੱਚਦਾ ਹੋਵੇ, ਕਦੇ ਕਿਸੇ ਦੀ ਰਾਏ ਲੈ ਕੇ ਕੱਪੜਾ ਕਦੇ ਨਾ ਪਾਓ। ਤੁਸੀਂ ਇਸ ਕਨਫਿਊਜ਼ਨ 'ਚ ਹੀ ਵਗ ਜਾਂਦੇ, ਤੁਹਾਨੂੰ ਇੱਕ ਨਾ ਟੋਕਦਾ ਤਾਂ ਤੇਰੇ ਜੱਚਦਾ ਨਹੀਂ, ਤੁਸੀਂ ਉਹਦੀ ਲਾਹੁਣ ਤੱਕਰ ਜਾਂਦੇ ਹੋ ਕੱਪੜਾ ਵੀ ਮੈਂ ਤਾਂ ਨਹੀਂ ਇਹ ਪਾਉਣਾ। ਇਹ ਚੀਜ਼ਾਂ 'ਚ ਬਿਲਕੁਲ ਨਾ ਵੜੋ। ਜੇ ਤੁਹਾਨੂੰ ਕੱਪੜਾ ਸੋਹਣਾ ਲੱਗਦਾ ਦੂਜੇ ਨੂੰ ਲੱਗੂਗਾ, ਜੇ ਤੁਹਾਨੂੰ ਨਹੀਂ ਜਚਿਆ ਤਾਂ ਕਿਸੇ ਨੂੰ ਵੀ ਨਹੀਂ ਜੱਚਦਾ, ਕਿਉਂਕਿ ਤੁਹਾਡੀ ਸੋਚ ਨਾਲ ਹਰ ਇੱਕ ਦੀ ਸੋਚ ਮਿਲ ਨਹੀਂ ਸਕਦੀ। ਹੁਣ ਮੇਰੀ ਸੋਚ ਨਾਲ ਤੁਹਾਡੀ ਸੋਚ ਮਿਲ ਨਹੀਂ ਸਕਦੀ। ਸੋ ਜਿਹੜਾ ਕੱਪੜਾ ਤੁਹਾਨੂੰ ਆਪ ਨੂੰ ਚੰਗਾ ਲੱਗਦਾ, ਕੱਪੜਾ ਤੁਸੀਂ ਉਹ ਪਾਇਆ ਕਰੋ, ਠੀਕ ਹੈ। ਬਾਹਰ ਅੰਦਰ ਜਾਂਦੇ ਹੋ, ਕੱਪੜਾ ਚਾਹੇ ਤੁਹਾਡਾ ਪੁਰਾਣਾ ਹੋਵੇ ਹੈ ਨਾ, ਧੋਤਾ ਹੋਵੇ, ਪ੍ਰੈਸ ਕੀਤਾ ਸਾਫ਼ ਹੋਵੇ, ਕੋਈ ਉਹ ਮੈਟਰ ਨਹੀਂ ਕਰਦਾ ਵੀ ਤੁਹਾਡਾ ਕੱਪੜਾ ਕਿਵੇਂ ਵੀ ਹੈ। ਹਾਂ ਵੀ ਇਹ ਕੱਪੜਾ ਮੈਟਰ ਜ਼ਰੂਰ ਕਰਦਾ ਵੀ ਆਪਾਂ ਜੇ ਆਪਾਂ ਲਈਏ ਤਾਂ ਪੰਜ ਕੁ ਸੌ ਤੱਕ ਸੂਟ ਤਾਂ ਜ਼ਰੂਰ ਲਈਏ, ਕਿਉਂਕਿ ਪੰਜ ਕੁ ਸੌ ਵਾਲੇ ਸੂਟ ਖਰਾਬ ਨਹੀਂ ਹੁੰਦੇ। ਸਸਤੇ ਸੂਟ ਵੀਰੇ ਖਰਾਬ ਹੋ ਜਾਂਦੇ ਆ, ਸਿੰਥੈਟਿਕ ਹੁੰਦੇ ਆ ਜਿਹੜੇ ਹੈ ਨਾ, ਵੀ ਬਾਹਰ ਅੰਦਰ ਜਾਣ ਵਾਲੇ ਆਪਣੇ ਹੋਰ ਕੱਪੜੇ ਹੁੰਦੇ, ਘਰੇ ਤਾਂ ਆਪਣੇ ਜਿਹੋ ਜਿਹੇ ਮਰਜ਼ੀ ਚੱਲ ਜਾਣ। ਅਤੇ ਬਾਕੀ ਆ ਗਈ ਵੀਰੇ ਚਿਹਰੇ ਦੀ, ਜੇ ਤੁਸੀਂ ਕਹਿੰਦੇ ਨਾ ਵੀ ਤੁਹਾਡੇ ਸਾਈਆਂ ਕੁਛ ਵੀ ਨਹੀਂ, ਮੇਰੇ ਚਿਹਰੇ ਦੀ ਸੰਭਾਲ ਵੀਰੇ ਮੈਂ ਕੋਈ ਪੈਸਾ ਨਹੀਂ ਲਾਉਂਦੀ। ਜਿਵੇਂ ਤੁਰੀ ਫਿਰਦੀ ਨੇ ਸਾਡੇ ਬਾਹਰ ਗਏ ਕੁਮਾਰ ਲੱਗਿਆ ਹੋਇਆ, ਹਫ਼ਤੇ 'ਚ ਇੱਕ ਵਾਰੀ ਮੈਂ ਆਪਦੇ ਮੂੰਹ 'ਤੇ ਕੁਮਾਰ ਘਸਾ ਲੈਂਦੀ ਹਾਂ। ਅਤੇ ਕੁਮਾਰ ਨੂੰ ਮੂੰਹ ਧੋਣ ਦੀ ਲੋੜ ਨਹੀਂ ਪੈਂਦੀ, ਚਾਹੇ ਤੁਸੀਂ ਉਹਨੂੰ ਪੂਰਾ ਦਿਨ ਰੱਖੋ, ਨਾ ਉਹ 'ਤੇ ਕੂਲਾਪਣ ਹੋਵੇ ਨਾ ਤੁਹਾਡੇ ਕਿਤੇ ਲੱਗੇ। ਜਿਵੇਂ ਤੁਰੀ ਫਿਰਦੀ ਨੂੰ ਥੋੜ੍ਹਾ ਜਿਹਾ ਕੁਮਾਰ ਘਸਾ ਲਿਆ ਮੂੰਹ 'ਤੇ, ਇਹ ਮੇਰੀਆਂ ਦਵਾਈਆਂ ਗੀਆਂ, ਪੈਸਾ ਨਹੀਂ ਨਾ ਲੱਗਦਾ ਨਾ ਇੱਥੇ ਕੋਈ, ਸਸਤੀਆਂ ਪੈਂਦੀਆਂ। ਅਤੇ ਜਾਂ ਜਿਵੇਂ ਨਾਰੀਅਲ ਦੇ ਤੇਲ ਦੀ ਮਸਾਲ ਮਸਾਜ ਕਰ ਲੈਂਦੀ ਹਾਂ ਮੂੰਹ 'ਤੇ ਤੁਰੀ ਫਿਰਦੀ ਥੋੜ੍ਹਾ ਜਿਹਾ ਲਾ ਕੇ ਆਪੇ। ਅਤੇ ਘਿਓ ਦੀ ਘਿਓ ਦੀ ਵੀ ਕਰ ਲੈਂਦੀ ਹਾਂ, ਨਾਰੀਅਲ ਤੇਲ ਦੀ ਵੀ ਕਰ ਦਿੰਦੀ ਹਾਂ। ਹਾਂ ਵੀ ਜਿਨ੍ਹਾਂ ਦੇ ਚਿਹਰੇ 'ਤੇ, ਮੇਰੇ ਚਿਹਰੇ 'ਤੇ ਕੋਈ ਵਾਲ ਨਹੀਂ ਹੈਗੇ, ਮੇਰੇ ਇੱਥੇ ਬਹੁਤ ਵਾਲ ਹੁੰਦੇ ਸੀ, ਬਹੁਤ ਜ਼ਿਆਦਾ ਭੈੜੇ ਲੱਗਦੇ ਸੀ, ਹੁਣ ਉਹ ਵਾਲ ਨਹੀਂ ਹੈਗੇ। ਉਹ ਵਾਲਾਂ ਜਿਹੜੇ ਤੁਸੀਂ ਚਿਹਰੇ 'ਤੇ ਵਾਲ ਹਟਾਉਣੇ ਹੋ ਨਾ, ਤਾਂ ਤੁਸੀਂ ਦਹੀਂ ਦੇ ਵਿੱਚ ਇੱਕ ਚਮਚਾ ਦਹੀਂ ਲੈ ਕੇ ਉਹਦੇ ਵਿੱਚ ਬੇਸਣ ਪਾ ਲਓ ਅਤੇ ਉਹਦੇ ਵਿੱਚ ਹਲਦੀ ਪਾ ਲਓ। ਇਹਨੂੰ ਮਤਲਬ ਹਫ਼ਤੇ 'ਚ ਦੋ ਵਾਰ ਲਾਓ ਜਿਨ੍ਹਾਂ ਦੇ ਜ਼ਿਆਦਾ ਵਾਲ ਆ, ਕਿਉਂਕਿ ਜਿਹੜੀ ਹਲਦੀ ਅਤੇ ਦਹੀਂ ਦਾ ਮਿਲਣ ਹੋ ਜਾਂਦਾ, ਉਹ ਵਾਲਾਂ ਨੂੰ ਵੈਸੇ ਹੀ ਕੱਢ ਦਿੰਦੀ ਹੈ। ਮੂੰਹ ਵਾਲਿਆਂ ਨੂੰ ਆਪਣੀ ਜਿਹੜੀ ਚਮੜੀ ਹੁੰਦੀ ਹੈ ਨਾ, ਇਹ ਹੋਰ ਹੁੰਦੀ ਹੈ, ਮੂੰਹ ਵਾਲੀ ਸੋਫਟ ਹੁੰਦੀ ਹੈ, ਸਿਰ ਵਾਲੀ ਆਪਣੀ ਹੋਰ ਹੁੰਦੀ ਹੈ, ਅੱਡੀਆਂ ਆਪਣੀਆਂ ਹੋਰ ਹੁੰਦੀਆਂ, ਤੁਹਾਨੂੰ ਪਤਾ ਹੀ ਹੈ, ਕੂਹਣੀਆਂ 'ਤੇ ਚਮੜੀ ਹੋਰ ਹੁੰਦੀ ਹੈ, ਅਤੇ ਆਪਣੀ ਜਿਹੜੀ ਸਕਿੰਨ ਹੈ ਇਹ ਸਭ ਤੋਂ ਸੋਫਟ ਆ ਜਾਂਦੀ ਹੈ, ਠੀਕ ਹੈ। ਅਤੇ ਜਦੋਂ ਤੁਸੀਂ ਬਾਹਰ ਅੰਦਰ ਜਾਂਦੇ ਹੋ ਨਾ, ਮਾੜਾ ਜਿਹਾ ਨਾਰੀਅਲ ਦਾ ਤੇਲ ਲਾ ਲਿਆ ਕਰੋ ਜਾਂ ਦੇਸੀ ਘਿਓ ਲਾ ਲਿਆ ਕਰੋ, ਵੀ ਸਿੱਧੀ ਧੁੱਪ ਹੈ ਜਿਹੜੀ ਤੁਹਾਡੇ ਚਿਹਰੇ 'ਤੇ ਪੈਂਦੀ ਹੈ, ਉਹ ਤੁਹਾਨੂੰ ਕਾਲਾ ਕਰਦੀ ਹੈ, ਠੀਕ ਹੈ। ਮੈਂ ਜਦੋਂ ਵੈਸੇ ਮੈਂ ਤਾਂ ਸਨਸਕਰੀਮ ਜਾਣੀ ਕਿ ਸੂਰਜ ਵਾਲੀ ਕਰੀਮ ਆਉਂਦੀ ਹੈ ਸਸਤੀ ਜਿਹੀ, ਮੈਂ ਤਾਂ ਉਹ ਲਈ ਬੈਠੀ ਹਾਂ, ਵੀ ਕਈ ਵਾਰੀ ਤੇਲ ਘਿਓ ਲੱਗਦਾ ਵੀ ਨਹੀਂ, ਕਾਹਲ 'ਚੋਂ ਕਰੀਮ ਲਾ ਲੈਂਦੇ ਹਾਂ, ਵੀ ਜਾਣੀ ਕਿ ਕੁਛ ਵੀ ਹਲਕਾ ਜਿਹਾ ਚਿਹਰੇ 'ਤੇ ਲਾ ਕੇ ਬਾਹਰ ਜਾਇਆ ਕਰੋ ਜਦੋਂ ਵੀ ਜਾਣਾ ਗਾ, ਅਤੇ ਚਿਹਰਾ ਤੁਹਾਡਾ ਸੋਹਣਾ ਰਹੂਗਾ।
ਬਾਕੀ ਖਾਣ ਪੀਣ ਦਾ ਧਿਆਨ ਰੱਖਣਾ, ਰੋਟੀ ਨਾਲ ਖੀਰਾ ਅਤੇ ਟਮਾਟਰ ਜ਼ਰੂਰ ਖਾਓ, ਸਸਤੇ ਪੈਂਦੇ ਆ, ਕੋਈ ਐਡੀ ਮਹਿੰਗੀ ਨਹੀਂ ਇਹ ਚੀਜ਼।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਖੀਰਾ ਅਤੇ ਟਮਾਟਰ ਤੁਹਾਡੇ ਚਿਹਰੇ ਲਈ ਬਹੁਤ ਤਕੜੀ ਚੀਜ਼ ਹੈ। ਜ਼ਿਆਦਾ ਪੀਣ ਵਾਲੀਆਂ ਚੀਜ਼ਾਂ ਪੀਆ ਕਰੋ, ਲੱਸੀ ਪੀ ਲਿਆ ਕਰੋ, ਨਿੰਬੂ ਦਾ ਪਾਣੀ ਪੀ ਲਿਆ ਕਰੋ। ਸਭ ਤੋਂ ਵੱਧ ਤੁਸੀਂ ਫੋਕਾ ਪਾਣੀ ਪੀਆ ਕਰੋ, ਚਾਰ ਪੰਜ ਲੀਟਰ ਦੇ ਦਿਨ 'ਚ ਪਾਣੀ ਪੀ ਲਿਆ ਕਰੋ।
ਹਾਂਜੀ ਹਾਂਜੀ, ਉਹ ਬਾਈ ਦੇ ਫੋਨ ਤੇ ਪੇਮੈਂਟ ਆਈ ਨੇ।
ਆਪਣੇ ਆਪ ਤੁਹਾਡੇ ਨਾ ਚਿਹਰੇ 'ਤੇ ਸਕਿ ਮਤਲਬ ਚਮਕ ਆਉਣੀ ਸ਼ੁਰੂ ਹੋ ਜਾਂਦੀ, ਤੁਹਾਨੂੰ ਆਪ ਨੂੰ ਪਤਾ ਲੱਗ ਜੂ। ਅਤੇ ਇੱਕ ਜੁੜੋ ਬਾਣੀ ਨਾਲ।
ਮੈਂ ਕਿਹਾ ਪੇਮੈਂਟ ਤਾਂ ਆ ਗਈ ਵੀਰੇ, ਤੁਹਾਡਾ ਪ੍ਰੋਪਰ ਐਡਰੈਸ ਭੇਜ ਦਿਓ ਮੈਨੂੰ।
ਅਤੇ ਜਿਹੜੀ ਬਾਣੀ ਹੈ ਨਾ, ਬਾਣੀ ਐਡੀ ਤਕੜੀ ਚੀਜ਼ ਹੈ, ਇਹਦੇ ਨਾਲ ਵੀ ਆਪਣੇ ਚਿਹਰੇ 'ਤੇ ਚਮਕ ਆਉਂਦੀ ਜਦੋਂ ਆਪਾਂ ਰੱਬ ਦੇ ਲੜ ਲੱਗ ਜਾਂਦੇ ਹਾਂ, ਰੱਬੀ ਨੂਰ ਆਉਂਦਾ ਆਪਣੇ 'ਤੇ।
ਤੁਹਾਡੇ ਕੋਲ ਕਿਹੜੀ ਲੱਗਦੀ ਆ, ਪਿੰਨ ਕੋਡ ਕੀ ਆ ਤੁਹਾਡਾ, ਪਿੰਡ ਜਿਹੜਾ ਨਾਮ ਜਿਹੜਾ ਮੈਂ ਤੁਹਾਡਾ ਭੇਜ ਦਿਓ ਪ੍ਰੋਪਰ ਐਡਰੈਸ।
ਬਾਣੀ ਪੜ੍ਹਨ ਨਾਲ ਆਪਣੇ ਚਿਹਰੇ 'ਤੇ ਇੱਕ ਰੱਬੀ ਨੂਰ ਆਉਂਦਾ, ਉਹ ਨੂਰ ਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ।
ਹਾਂਜੀ, ਨੰਬਰ ਵੀਰੇ ਜੀ। ਹਾਂਜੀ।
ਸਹੀ ਗੱਲ ਹੈ ਇਹ। ਕੋਈ ਵੀ ਧਰਮ ਨੂੰ ਮੰਨਦੇ ਹੋ, ਸੱਚੇ ਦਿਲੋਂ ਮੰਨੋ ਅਤੇ ਪਰਮਾਤਮਾ ਦਾ ਦਿੱਤਾ ਹੋਇਆ ਨੂਰ ਤੁਹਾਨੂੰ ਆਪਣੇ ਆਪ ਚਿਹਰੇ 'ਤੇ ਮਿਲਦਾ।
ਮੇਰਾ ਨਾਮ ਮਹਿਕ ਮਹਿਕਦੀਪ ਸਿੰਘ।
ਮੇਰੇ ਕਦੇ ਛਾਈਆਂ ਨਹੀਂ ਪਈਆਂ, ਕਦੇ ਮੇਰੀਆਂ ਅੱਖਾਂ ਕਾਲੀਆਂ ਨਹੀਂ ਹੋਈਆਂ, ਇੰਨੀ ਨਹੀਂ ਬਿਮਾਰ ਹੋ ਜਾਂਦੀ ਹਾਂ। ਉਹ ਕੁਦਰਤ ਪਰਮਾਤਮਾ ਦੀ ਹੈ, ਕਿਉਂਕਿ ਪਰਮਾਤਮਾ ਨੂੰ ਪਤਾ ਹੈ ਵੀ ਮੈਂ ਇਹਨੂੰ ਦੁੱਖ ਦਿੰਦਾ ਅਤੇ ਮੈਂ ਹੀ ਇਹਦੀ ਸੰਭਾਲ ਕਰਨੀ ਹੈ। ਰੱਬੀ ਨੂਰ ਉਹਨੂੰ ਕਹਿੰਦੇ ਆ ਵੀਰੇ, ਵੀ ਜਿਹੜਾ ਤੁਸੀਂ ਬਾਣੀ ਨਾਲ ਜੁੜ ਜਾਂਦੇ ਹੋ, ਤੁਹਾਡੇ ਚਿਹਰੇ 'ਤੇ ਤੁਸੀਂ ਐਂ ਦੇਖ ਲਓ ਵੀ ਹਰਿਮੰਦਰ ਸਾਹਿਬ ਜਦੋਂ ਤੁਸੀਂ ਜਾਂਦੇ ਹੋ, ਤੁਸੀਂ ਬਾਬਿਆਂ ਦੇ ਮੂੰਹ ਦੇਖਿਓ ਧਿਆਨ ਨਾਲ, ਜਿਹੜੇ ਉੱਥੇ ਬਾਬਿਆਂ ਦੀ ਸੇਵਾ ਲੱਗੀ ਹੁੰਦੀ ਹੈ, ਉਹਨਾਂ ਦੇ ਮੂੰਹ 'ਤੇ ਚਮਕ ਕਿਉਂ ਹੁੰਦੀ ਹੈ ਵੀਰੇ? ਉਹ ਜਿਵੇਂ ਜਦੋਂ ਵੀ ਉਹ ਠੀਕ ਹੈ ਵੀ ਮੈਂ ਤਾਂ ਨਹੀਂ ਲਾਉਂਦੀ, ਵੀ ਮੈਨੂੰ ਤਾਂ ਹੁੰਦਾ ਵੀ ਉਹਦੇ ਵਿੱਚ ਮਿੱਠਾ ਦੇਗ ਦੇ ਵਿੱਚ ਹੈ ਨਾ, ਮੈਂ ਤਾਂ ਲਾਉਂਦੀ ਨਹੀਂ, ਮੈਂ ਝੂਠ ਮਾਰਾਂ, ਪਰ ਉਹਨਾਂ ਦਾ ਮੇਨ ਕਾਰਨ ਕੀ ਆ? ਦੇਸੀ ਘਿਓ। ਉਹ ਪ੍ਰਸ਼ਾਦ ਖਾ ਕੇ ਮੂੰਹ 'ਤੇ ਹੱਥਾਂ 'ਤੇ ਘਸਾ ਲੈਂਦੇ ਵੀ ਮੈਂ ਤਾਂ ਨਹੀਂ ਕਦੇ ਘਸਾਇਆ, ਮੈਨੂੰ ਹੁੰਦਾ ਵੀ ਮਿੱਠਾ।
ਅੰਮਾ, ਕੈਨੇਡਾ ਵਾਲਿਆਂ ਦੀ ਪੇਮੈਂਟ ਆ ਗਈ।
ਓਕੇ ਬੇਟਾ, ਅਤੇ ਉਹਨਾਂ ਦਾ ਔਡਰ ਮੈਂ ਕੱਢ ਦਿੰਦੀ ਹਾਂ ਜਿਹੜਾ ਬਾਕੀ ਰਹਿੰਦਾ। ਅਤੇ ਇੰਨੀ ਕੁ ਜ਼ਿਆਦਾ ਮਤਲਬ ਤੁਹਾਡੇ ਚਿਹਰੇ 'ਤੇ ਚਮਕ ਲਿਆਉਂਦਾ ਦੇਸੀ ਘਿਓ, ਨਾਰੀਅਲ, ਇਹ ਚੀਜ਼ਾਂ ਦੇਸੀ ਕਰਿਆ ਕਰੋ ਸਾਰਾ। ਅਤੇ ਜਿਹਨੇ ਰੰਗ ਜ਼ਿਆਦਾ ਗੋਰਾ ਕਰਨਾ, ਉਹ ਬਸ ਤੁਸੀਂ ਜਿਹੜੀ ਮਲਾਈ ਆ, ਦੁੱਧ ਵਾਲੀ ਮਲਾਈ ਆ, ਉਹਦੇ ਵਿੱਚ ਹਲਕੀ ਜਿਹੀ ਹਲਦੀ ਪਾ ਕੇ ਉਹਨੂੰ ਲਾ ਲਿਆ ਕਰੋ। ਦੇਸੀ ਚੀਜ਼ਾਂ ਚਿਹਰੇ 'ਤੇ ਲਾਓ ਵੀਰੇ, ਜਿਹੜੀਆਂ ਦੇਸੀ ਚੀਜ਼ਾਂ ਨਾਲ ਤੁਹਾਡਾ ਚਿਹਰਾ ਨਿਖਰੂਗਾ ਨਾ, ਉਹ ਕੋਈ ਵੀ ਪ੍ਰੋਡਕਟ ਉਹਦੀ ਰੀਸ ਨਹੀਂ ਕਰ ਸਕਦਾ। ਆਪਣੇ ਕੋਲ ਤਾਂ ਵੀਰੇ ਸਸਤੇ ਅਤੇ ਸਿੰਪਲ ਤਰੀਕੇ ਆ, ਠੀਕ ਹੈ। ਪਰਸਨੈਲਿਟੀ ਤੁਹਾਡੀ ਮੈਟਰ ਕਰਦੀ ਆ, ਕੱਪੜਾ ਤੁਸੀਂ ਉਹ ਪਾਓ ਜਿਹੜਾ ਤੁਹਾਡੇ ਜੱਚਦਾ, ਰੰਗ ਜੱਚਦਾ। ਜਿੰਨੇ ਤੁਸੀਂ ਸਿੰਪਲ ਆਪਦੀ ਪਰਸਨੈਲਿਟੀ ਰੱਖੋਗੇ, ਉਨੇ ਜ਼ਿਆਦਾ ਸੋਹਣੇ ਲੱਗੋਗੇ। ਜਿੰਨਾ ਤੁਸੀਂ ਓਵਰ ਮੇਕਅਪ ਕਰੋਗੇ, ਉਨੇ ਤੁਸੀਂ ਮਤਲਬ ਲੋਕਾਂ ਦੀ ਨਜ਼ਰਾਂ 'ਚ ਜ਼ਿਆਦਾ ਚੜ੍ਹਦੇ ਹੋ। ਵੀ ਬੰਦਾ ਹਰ ਇੱਕ ਝਾਕਦਾ ਹੈ ਨਾ ਵੀ ਇਹ ਨਿਰਖ ਜਿਹੀ ਕਰਕੇ ਵੀ ਇੱਕ ਬੰਦਾ ਜ਼ਿਆਦਾ ਚਮਕ ਰਿਹਾ। ਵੀ ਜ਼ਿਆਦਾ ਚਮਕ ਵੀ ਆਪਾਂ ਨੂੰ ਮਾੜੀ ਹੁੰਦੀ ਹੈ ਅਤੇ ਘੱਟ ਵੀ, ਵੀ ਮੀਡੀਅਮ। ਜਿੱਦਾਂ ਹੁਣ ਕੁੜੀਆਂ ਦੀ ਮੈਰਿਜ ਹੋਈ ਆ, ਠੀਕ ਆ, ਨਵੀਂ ਨਵੀਂ ਮੈਰਿਜ ਹੋਈ ਆ, ਉਹਨਾਂ ਦੇ ਜਿਵੇਂ ਮੇਕਅਪ ਸੋਹਣਾ ਲੱਗਦਾ, ਕਿਉਂਕਿ ਉਹਨਾਂ ਦੀ ਉਮਰ ਛੋਟੀ ਹੁੰਦੀ ਆ, ਛੋਟੀ ਉਮਰ 'ਚ ਉਹ ਉਹਨਾਂ 'ਚ ਬਚਪਨਾ ਹੁੰਦਾ, ਉਹ ਸੋਹਣੀਆਂ ਲੱਗਦੀਆਂ। ਜਿ ਜਿੱਦਾਂ ਕਿ ਹੁਣ ਆਪਾਂ ਆਪਾਂ ਚਾਲੀ ਤੋਂ ਟੱਪ ਗਈਆਂ, ਮੈਂ ਪੰਤਾਲੀ ਦੀ ਹੋ ਚੁੱਕੀ ਹਾਂ, ਠੀਕ ਆ। ਆਪਾਂ ਵਿਆਹ ਸ਼ਾਦੀਆਂ 'ਚ ਜਚੋ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਕਰੋ, ਮੈਂ ਬੰਨਣ ਕਿਸੇ ਨੂੰ ਨਹੀਂ ਕਰਦੀ, ਮੈਂ ਤਾਂ ਸਿਰਫ ਇੱਕ ਪਰਸਨੈਲਿਟੀ 'ਤੇ ਦੱਸਦੀ ਹਾਂ ਵੀ ਜਿੱਦਾਂ ਮੈਨੂੰ ਸੋਹਣੀ ਲੱਗਦੀ ਹੈ, ਠੀਕ ਹੈ। ਸਜਣਾ ਸਵਰਨਾ, ਕੱਪੜੇ ਪਾਉਣਾ ਹਰ ਇੱਕ ਨੂੰ ਇੱਥੇ ਹੱਕ ਆ, ਹਰ ਇੱਕ ਬੰਦਾ ਇੱਥੇ ਲਾਈਫ ਜਿਉਂਦਾ। ਮੇਰੀ ਤਾਂ ਆਦਤ ਹੀ ਨਹੀਂ ਮੈਂ ਕਿਸੇ ਨੂੰ ਟੋਕਾਂ। ਮੈਂ ਕਦੇ ਜੇ ਕਿਸੇ ਬੰਦੇ ਦੇ ਚੀਜ਼ ਵੀ ਨਾ ਜੱਚਦੀ ਹੋਵੇ, ਮੈਂ ਤਾਂ ਵੀ ਕਦੇ ਕਿਸੇ ਨੂੰ ਟੋਕਿਆ ਨਹੀਂ। ਮੈਨੂੰ ਐਂ ਲੱਗਦਾ ਵੀ ਯਾਰ ਇਹ ਬੰਦਾ ਖੁਸ਼ ਹੋਇਆ ਫਿਰਦਾ, ਆਪਾਂ ਨਹੀਂ ਇਹਦੇ ਇਹ ਤੋਂ ਸਰਾਫ ਲੈਣਾ। ਮੈਂ ਤਾਂ ਸਰਾਫ ਨਹੀਂ ਲੈਂਦੀ।
ਠੀਕ ਹੈ। ਹਾਂ, ਕੋਈ ਬੰਦਾ ਮੈਨੂੰ ਪੁੱਛ ਲੇ ਵੀ ਆਹ ਆਹ ਰੰਗ ਕਿੱਦਾਂ ਦਾ, ਮੈਂ ਜ਼ਰੂਰ ਕਹਿ ਦਿੰਦੀ ਹਾਂ ਵੀ ਇਹਦੇ ਵਿੱਚ ਤੂੰ ਗੋਰੀ ਲੱਗੀ ਸੀ, ਇਹਦੇ ਵਿੱਚ ਤੂੰ ਥੋੜ੍ਹੀ ਹਲਕੀ ਹੋਰੂ ਲੱਗੀ ਸੀ। ਆਹ ਚੀਜ਼ ਜ਼ਰੂਰ ਕਰਨੀ ਹੈ, ਪਰ ਇਹ ਨਹੀਂ ਕਹਿੰਦੀ ਵੀ ਤੂੰ ਤਾਂ ਸੋਹਣੀ ਨਹੀਂ ਲੱਗਦੀ। ਮੈਂ ਕਦੇ ਕਿਸੇ ਦਾ ਦਿਲ ਨਹੀਂ ਤੋੜਿਆ ਗੱਲ ਕਹਿ ਕੇ, ਕਿਉਂਕਿ ਮੈਂ ਪਰਮਾਤਮਾ ਦੀ ਰਜ਼ਾ 'ਚ ਰਹਿੰਦੀ ਹਾਂ ਵੀ ਕਦੇ ਕਿਸੇ ਨੂੰ ਉਹ ਗੱਲ ਨਾ ਕਹੋ ਬੰਦੇ ਦਾ ਦਿਲ ਦੁਖੇ, ਹੈ ਨਾ। ਦਿਲ ਦੁਖਾਉਣ ਜਿਹੜਾ ਤਾਂ ਕਿਸੇ ਦਾ ਪਾਪ ਲੱਗਦਾ ਹੀ ਨਹੀਂ। ਜਿਹੜਾ ਕਿਸੇ ਦਾ ਦਿਲ ਦੁਖਾਉਂਦਾ ਨਾ, ਇੱਦੂ ਵੱਡਾ ਕੋਈ ਪਾਪ ਹੋ ਹੀ ਨਹੀਂ ਸਕਦਾ। ਅਤੇ ਉਹ ਪਾਪ ਆਪਾਂ ਨਹੀਂ ਕਰਨਾ ਵੀਰੇ, ਕਦੇ ਵੀ ਨਹੀਂ ਕਰਨਾ। ਅਤੇ ਜਿਵੇਂ ਹੁਣ ਮੈਂ ਅਸੀਂ ਆ ਜਾਂਦੇ ਹਾਂ, ਹੈ ਨਾ, ਸਾਡੀ ਏਜ 'ਚ ਵੀ ਕੱਪੜਾ ਆਪਦਾ ਵਧੀਆ ਪਾਓ, ਮਨ ਭਾਉਂਦਾ ਜਿਹੜਾ ਤੁਹਾਡਾ ਜੀਅ ਕਰਦਾ, ਜਿਹੜਾ ਰੰਗ ਕਰਦਾ, ਹੈ ਨਾ, ਵੀ ਹਲਕਾ ਜਿਹਾ ਚਿਹਰੇ ਉੱਪਰ ਜਾਂ ਦੇਸੀ ਘਿਓ ਲਾ ਲਿਆ ਜਾਂ ਨਾਰੀਅਲ ਲਾ ਲਿਆ ਜਾਂ ਕੋਈ ਸਨਸਕਰੀਮ ਲਾ ਲਈ, ਹੈ ਨਾ। ਵੀ ਜ਼ਿਆਦਾ ਹੁਣ ਜਿਵੇਂ ਆਪਾਂ ਜ਼ਿਆਦਾ ਕੋਈ ਚੀਜ਼ ਲਾਵਾਂਗੇ, ਉਹ ਚਿਹਰਾ ਫਿਰ ਤੁਹਾਡਾ ਅਲੱਗ ਦਿਖਦਾ ਅਤੇ ਪਿੰਡਾ ਤੁਹਾਡਾ ਅਲੱਗ ਦਿਖਦਾ, ਉਹ ਵੀ ਭੈੜਾ ਲੱਗਦਾ। ਹਰ ਇੱਕ ਨੂੰ ਪਤਾ ਲੱਗ ਜਾਂਦਾ ਵੀ ਉਹ ਓਵਰ ਕੀਤਾ ਹੋਇਆ ਇਹਦੇ ਕੰਮ, ਹੈ ਨਾ। ਆਪਣਾ ਗਲ ਜੇ ਆਪਾਂ ਮੂਹਰੋਂ ਗਲ ਗਲ ਕਰ ਲਾਂਗੇ ਤਾਂ ਧੌਣ ਦੱਸ ਦਿੰਦੀ ਆ ਵੀ ਭਾਈ ਇਹਨੇ ਤਾਂ ਬਾਹਲਾ ਹੀ ਕੰਮ ਚੱਕਿਆ ਹੋਇਆ। ਸੋ ਵੀ ਜਿਵੇਂ ਹੁਣ ਮੇਰਾ ਚਿਹਰਾ ਅਤੇ ਮੇਰੇ ਗਲ ਦਾ ਇੱਕੋ ਹੀ ਰੰਗ ਆ ਰਿਹਾ ਤੁਹਾਡੇ ਸਾਹਮਣੇ, ਹੈ ਨਾ। ਆਪਾਂ ਹਲਕੀ ਸਨਸਕਰੀਮ ਲਾਈ ਹੈ, ਹਲਕੀ ਜਿਹੀ ਲਿਪਸਟਿਕ ਲਾਈ ਆ। ਲਿਪਸਟਿਕ ਵੀਰੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਤੁਹਾਡੇ ਡਾਰਕ ਕਲਰ ਜੱਚਦਾ ਕਿ ਲਾਈਟ। ਮੇਰੇ ਲਾਈਟ ਨਹੀਂ ਜੱਚਦਾ, ਬਿਲਕੁਲ ਨਹੀਂ ਜੱਚਦਾ, ਮੇਰੇ ਡਾਰਕ ਜੱਚਦਾ। ਮੈਨੂੰ ਸ਼ੌਂਕ ਹੈ ਲਿਪਸਟਿਕ ਲਾਉਣ ਦਾ, ਹੈ ਨਾ। ਅਤੇ ਬਸ ਐ ਹੁਣ ਮੈਂ ਸਿੰਪਲ ਹਾਂ। ਮੈਂ ਜਦੋਂ ਫੋਟੋ ਕਰਾਉਣੀ ਹੈ, ਮੈਨੂੰ ਉਦੋਂ ਪਤਾ ਲੱਗਦਾ ਵੀ ਮੈਂ ਸਿੰਪਲ ਵੀ ਫੋਟੋ 'ਚ ਬਹੁਤ ਜ਼ਿਆਦਾ ਸੋਹਣੀ ਆਉਣੀ ਹੈ। ਮੈਨੂੰ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਨੂੰ ਆਪਣਾ ਆਪ ਬਹੁਤ ਸੋਹਣਾ ਲੱਗਦਾ, ਚਾਹੇ ਮੇਰਾ ਨੱਕ ਮੇਡਾ ਹੈ, ਚਾਹੇ ਕੁਛ ਵੀ ਹੈ, ਮੈਨੂੰ ਪਤਾ ਹੈ ਨਾ। ਪਰ ਮੈਨੂੰ ਮੈਂ ਸੋਹਣੀ ਪਤਾ ਮੈਂ ਆਪਣੇ ਆਪ ਨੂੰ ਕਿਉਂ ਲੱਗਦੀ ਹਾਂ? ਕਿਉਂਕਿ ਮੈਨੂੰ ਪਤਾ ਵੀ ਕੁਛ ਸੋਚ ਕੇ ਵਾਹਿਗੁਰੂ ਨੇ ਮੈਨੂੰ ਬਣਾਇਆ, ਕਿਉਂਕਿ ਮੈਂ ਖੁਦ ਤਾਂ ਇਹ ਚੀਜ਼ ਬਣੀ ਨਹੀਂ, ਇਹ ਪਰਮਾਤਮਾ ਨੇ ਬਣਾਈ ਹੈ ਅਤੇ ਮੈਨੂੰ ਪਰਮਾਤਮਾ ਦੀ ਬਣਾਈ ਹੋਈ ਚੀਜ਼ ਬਹੁਤ ਸੋਹਣੀ ਲੱਗਦੀ ਹੈ। ਪਹਿਲੀ ਗੱਲ ਤਾਂ ਤੁਸੀਂ ਆਪਣੇ ਆਪ ਨੂੰ ਪਿਆਰ ਕਰੋ, ਆਪਣੇ ਆਪ ਨੂੰ ਕਹੋ ਵੀ ਮੈਂ ਬਹੁਤ ਸੋਹਣਾ ਲੱਗਦਾ। ਤੁਸੀਂ ਲੋਕਾਂ ਤੋਂ ਕੀ ਲੈਣਾ, ਆਪਣੇ ਲਈ ਸਜੋ। ਮੇਰੀ ਮੰਨੋਗੇ, ਆਪਣੇ ਲਈ ਸਜੋ। ਮੈਂ ਜੋ ਕਰਦੀ ਹਾਂ ਆਪਣੇ ਲਈ ਕਰਦੀ ਹਾਂ। ਮੈਨੂੰ ਲੱਗਦਾ ਬਸ ਮੈਂ ਸੋਹਣੀ ਲੱਗਦੀ ਹਾਂ, ਬਸ ਗੱਲ ਖਤਮ। ਮੈਂ ਸ਼ੀਸ਼ੇ 'ਚ ਖੜ੍ਹ ਕੇ ਦੇਖ ਲੈਂਦੀ ਹਾਂ। ਕਦੇ ਮੈਂ ਕਿਸੇ ਨੂੰ ਪੁੱਛਿਆ ਨਹੀਂ ਆਹ ਚੀਜ਼ ਮੇਰੇ ਜੱਚਦੀ ਹੈ, ਨਹੀਂ ਜੱਚਦੀ। ਜੇ ਮੈਨੂੰ ਕਦੇ ਕੋਈ ਟੋਕ ਦੇ ਤੇਰੇ ਆਹ ਚੀਜ਼ ਨੇ, ਮੈਂ ਕਹਿੰਦੀ ਵੀ ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਤੁਹਾਨੂੰ ਚੰਗਾ ਨਹੀਂ ਲੱਗ ਰਿਹਾ ਤਾਂ ਕੋਈ ਗੱਲ ਨਹੀਂ, ਪਰ ਮੈਨੂੰ ਸੋਹਣਾ ਲੱਗ ਰਿਹਾ, ਠੀਕ ਹੈ। ਇਹੀ ਚੀਜ਼ਾਂ ਵੀਰੇ ਮੈਂ ਵਰਤਦੀ ਹਾਂ। ਖਾਣ ਪੀਣ ਦਾ ਧਿਆਨ ਰੱਖੋ। ਖਾਣ ਪੀਣ, ਸੰਭਾਲ ਅਤੇ ਬੋਲਣਾ, ਤਿੰਨੇ ਚੀਜ਼ਾਂ ਤੁਹਾਡੀ ਪਰਸਨੈਲਿਟੀ ਬਣਾਉਂਦੀਆਂ। ਤੁਹਾਡਾ ਖਾਣ ਪੀਣ ਸਾਦਾ ਹੋਣਾ ਚਾਹੀਦਾ, ਤੁਹਾਡੀ ਰਹਿਣੀ ਬਹਿਣੀ ਵੀ ਸਿੰਪਲ ਹੋਣੀ ਚਾਹੀਦੀ ਹੈ, ਤੁਹਾਡੀ ਸੋਚ ਪੂਰੀ ਉੱਚੀ ਹੋਣੀ ਚਾਹੀਦੀ ਹੈ। ਇਹ ਚੀਜ਼ਾਂ ਵੀਰੇ ਮੈਟਰ ਕਰਦੀਆਂ ਤੁਹਾਡੇ ਲਈ, ਹੈ ਨਾ। ਠੀਕ ਆ, ਆਪਾਂ ਗੁੱਸੇ 'ਚ ਰੂਡਲੀ ਉੱਥੇ ਬੋਲਦੇ ਹਾਂ ਜਿੱਥੇ ਕੋਈ ਆਪਾਂ ਨੂੰ ਮਜਬੂਰ ਕਰਦਾ, ਕਿਉਂਕਿ ਕੋਈ ਬੰਦੇ ਸਮਝਦੇ ਐਸੀ ਭਾਸ਼ਾ ਵੀ ਆਪਾਂ ਜਦੋਂ ਰੂਡਲੀ ਬੋਲਾਂਗੇ ਉਹਨਾਂ ਨੂੰ ਫਿਰ ਪਤਾ ਲੱਗਦਾ, ਨਹੀਂ ਉਹਨਾਂ ਨੂੰ ਐਂ ਲੱਗਦਾ ਵੀ ਮੈਂ ਬੋਲਣ ਜਾਣਦਾ, ਮੇਰੇ 'ਚ ਗੁੱਸਾ ਹੈ ਅਤੇ ਮੈਨੂੰ ਸਮਝਾਉਣੇ ਆਉਂਦੇ ਲੋਕ ਅਤੇ ਲੋਕਾਂ ਨੂੰ ਪਤਾ ਨਹੀਂ। ਉਦੋਂ ਮੈਂ ਵੀ ਬੋਲਦੀ ਹਾਂ ਜਦੋਂ ਮੈਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਪਿਆਰ ਦੀ ਭਾਸ਼ਾ ਨਹੀਂ ਸਮਝਦਾ, ਨਹੀਂ ਸਮਝਦਾ, ਮੈਂ ਵੀ ਬੋਲਦੀ ਹਾਂ, ਮੈਂ ਝੂਠ ਨਹੀਂ ਬੋਲਦੀ। ਉਦੋਂ ਮੈਨੂੰ ਮੈਂ ਵੀ ਕਹਿ ਦਿੰਦੀ ਹਾਂ ਵੀ ਮੈਨੂੰ ਸਭ ਪਤਾ। ਮੇਰੇ ਅੰਦਰ ਵੀ ਰੱਬ ਨੇ ਸੋਚਣ ਸ਼ਕਤੀ ਲਾਈ ਹੋਈ ਆ ਵੀ ਠੀਕ ਹੈ, ਜੇ ਮੈਂ ਤੇਰੀ ਰਿਸਪੈਕਟ ਕਰ ਰਹੀ ਹਾਂ ਅਤੇ ਤੂੰ ਸਿਰ ਹੀ ਚੜ੍ਹ ਰਿਹਾ ਜਾਂ ਚੜ੍ਹ ਰਹੀ ਹਾਂ, ਹੈ ਨਾ। ਬੋਲਣਾ ਕਦੋਂ? ਜਦੋਂ ਤੁਹਾਡੇ ਪਾਣੀ ਸਿਰ ਤੋਂ ਲੰਘ ਜਾਂਦਾ, ਉਦੋਂ ਬੋਲੋ, ਨਹੀਂ ਜਮ੍ਹਾਂ ਨਾ। ਮੈਂ ਕਹਿੰਦੀ ਹਾਂ ਜਿੰਨਾ ਤੁਸੀਂ ਘੱਟ ਬੋਲੋਗੇ, ਹੈ ਨਾ, ਆਪਣੇ ਆਪ 'ਚ ਰਹੋਗੇ। ਮਹਾਤਮਾ ਬੁੱਧ ਕਹਿੰਦੇ ਹੁੰਦੇ ਸੀ ਵੀ ਜਿੰਨਾ ਤੁਸੀਂ ਘੱਟ ਬੋਲੋਗੇ, ਹੈ ਨਾ, ਅਤੇ ਦੂਜੇ ਦੀਆਂ ਗੱਲਾਂ ਜ਼ਿਆਦਾ ਸੁਣੋਗੇ ਅਤੇ ਆਪ ਚੁੱਪ ਰਹੋਗੇ, ਓਨੇ ਤੁਸੀਂ ਕਹਿੰਦਾ ਵੀ ਜ਼ਿਆਦਾ ਕਾਮਯਾਬ ਹੋਵੋਗੇ। ਉਹ ਕਹਿੰਦਾ ਹੁੰਦਾ ਬੋਲੋ ਘੱਟ, ਤੇ ਸੁਣੋ ਵੱਧ। ਮੈਂ ਵੀ ਆਦਤ ਪਾ ਰਹੀ ਹਾਂ, ਮੈਂ ਬਹੁਤ ਬੋਲਦੀ ਸੀ, ਬਹੁਤ ਭੌਂਕਦੀ ਸੀ, ਸਿੱਧੀ ਜਿਹੀ ਗੱਲ ਦੱਸਦੀ ਹਾਂ। ਓਨੇ ਲੋਕ ਸਿਰ ਚੜ੍ਹ ਜਾਂਦੇ ਆ ਵੀਰੇ। ਮੈਨੂੰ ਵਿਚਾਰੀ ਨੂੰ ਐਂ ਹੁੰਦਾ ਵੀ ਮੇਰੇ ਵਰਗੇ ਆ, ਪਰ ਨਹੀਂ, ਅਗਲਾ ਸਮਾਂ ਪੈ ਕੇ ਤੁਹਾਨੂੰ ਤੁਹਾਡੀ ਔਕਾਤ ਦਿਖਾ ਦਿੰਦਾ ਹੈ ਨਾ। ਤਾਂ ਕਰਕੇ ਕਹਿਣੀ ਆ ਵੀ ਅਗਲੇ ਦੀਆਂ ਸੁਣੀ ਜਾਇਆ ਕਰੋ, ਬੋਲਿਆ ਘੱਟ ਕਰੋ, ਕਿਉਂਕਿ ਆਪਣੀ ਬੋਲਣੀ ਦੀਆਂ ਹੀ ਨਹੀਂ ਪਤਾ, ਅਗਲਾ ਦਸ ਬਣਾ ਕੇ ਗਾਂਹ ਦੱਸਦਾ। ਸੁਣ ਕੇ ਜਦੋਂ ਤੁਸੀਂ ਬੋਲੇ ਨਹੀਂ, ਫਿਰ ਉਹ ਤੁਹਾਡੀ ਗੱਲ ਨਹੀਂ ਬਣਾ ਸਕਦਾ। ਹੰਗਾਰਾ ਭਰਿਆ, ਠੀਕ ਆ। ਪਹਿਲੀ ਗੱਲ, ਜੇ ਕੋਈ ਕਿਸੇ ਦੀ ਨਿੰਦਿਆ ਕਰਦਾ ਵੀਰੇ, ਹੰਗਾਰਾ ਹੀ ਨਾ ਭਰੋ, ਓਨੇ ਪਾਪੀ ਤੁਸੀਂ ਹੋ ਜਾਂਦੇ ਹੋ, ਕਿਉਂਕਿ ਫਿਰ ਪਾਠ ਕਰਨ ਦਾ ਨਹੀਂ ਫਾਇਦਾ। ਮੇਰੇ ਕੋਲੇ ਕੋਈ ਬੰਦਾ ਕਿਸੇ ਦੀ ਚੁਗਲੀ ਨਿੰਦਿਆ ਕਰੇ, ਮੈਂ ਰੋਕ ਦਿੰਦੀ ਹਾਂ ਵੀ ਵੀਰੇ ਪਲੀਜ਼, ਮੈਂ ਪਾ ਰੱਬ ਨਾਲ ਜੁੜੀ ਹੋਈ ਹਾਂ, ਇਹ ਗੱਲ ਮੇਰੇ ਕੋਲੇ ਨਾ ਕਰੋ, ਠੀਕ ਹੈ। ਸੋ ਬਸ ਇਹੀ ਚੀਜ਼ਾਂ ਦਾ ਖਿਆਲ ਰੱਖੋ, ਖਾਣ ਪੀਣ ਦਾ ਖਿਆਲ ਰੱਖੋ ਅਤੇ ਆਪਦੇ ਪਹਿਨਣ ਦਾ ਖਿਆਲ ਰੱਖੋ। ਇਹੀ ਪਰ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਮਹਿੰਗੀਆਂ ਚੀਜ਼ਾਂ ਹੀ ਕਰੋਗੇ, ਮੈਂ ਤੁਹਾਨੂੰ ਸਿਰਫ ਦੇਸੀ ਚੀਜ਼ਾਂ ਦੱਸੀਆਂ, ਸਿਰਫ ਦੇਸੀ ਖਾਣਾ ਹਿਸਾਬ ਨਾਲ, ਬੋਲੋ ਹਿਸਾਬ ਨਾਲ ਅਤੇ ਪਹਿਨੋ ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹ, ਠੀਕ ਹੈ। ਅਤੇ ਬਾਕੀ ਵੀਰੇ ਵੀਡੀਓ 'ਚ ਕੋਈ ਵੀ ਮੈਥੋਂ ਗਲਤ ਫਲਤ ਬੋਲਿਆ ਜਾਂਦਾ ਤਾਂ ਮੈਨੂੰ ਮਾਫ ਕਰੋ, ਕਿਉਂਕਿ ਮੇਰੇ 'ਤੇ ਸਾਰੇ ਘਰ ਦਾ ਬੋਝ ਆ, ਟੈਨਸ਼ਨਾਂ 'ਚ ਹੁੰਦੀ ਹਾਂ, ਪਰ ਮੈਂ ਫਿਰ ਵੀ ਤੁਹਾਡੇ ਫੋਨਾਂ ਦੇ ਜਵਾਬ ਜ਼ਰੂਰ ਦਿੰਦੀ ਹਾਂ। ਹੁਣ ਮੈਂ ਪਾਠ ਕਰਨ ਲੱਗਦੀ ਸੀ, ਮੇਰੀ ਵੀਡੀਓ ਰਾਤ ਬਣੀ ਨਹੀਂ ਸੀ, ਮੈਂ ਹੁਣ ਸੁਨੇਹਾ ਸੁਨੇਹਾ ਪਹਿਲਾਂ ਵੀਡੀਓ ਬਣਾਈ ਹੈ, ਠੀਕ ਹੈ। ਸੋ ਜਿਹੜੇ ਮਨਜੀਤ ਕੌਰ ਨੂੰ ਪਿਆਰ ਕਰਦੇ ਆ ਉਹਨਾਂ ਦਾ ਵੀ ਧੰਨਵਾਦ, ਅਤੇ ਜਿਹੜੇ ਮਨਜੀਤ ਕੌਰ ਤੋਂ ਨਫ਼ਰਤ ਕਰਦੇ ਆ ਵੀਰੇ, ਉਹਨਾਂ ਦਾ ਵੀ ਧੰਨਵਾਦ, ਠੀਕ ਹੈ। ਸੋ ਆਪ ਸਭ ਨੂੰ ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।